ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਤਿੰਨ ਸਕੂਲਾਂ 'ਚ ਹੋਏ ਵਿਕਾਸ ਕਾਰਜਾਂ ਦੇ ਕੀਤੇ ਉਦਘਾਟਨ। ਸਿੱਖਿਆ ਕ੍ਰਾਂਤੀ ਨਾਲ ਪੰਜਾਬ ਦੇ ਬਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਸ਼ੁਰੂ ਹੋਇਆ ਇਤਿਹਾਸਿਕ ਇਨਕਲਾਬ, ਕਿਹਾ ਗੁਰਦੀਪ ਸਿੰਘ ਰੰਧਾਵਾ ਨੇ। ਐਮਐਲਏ ਗੁਰਦੀਪ ਸਿੰਘ ਰੰਧਾਵਾ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਤਿੰਨ ਸਕੂਲਾਂ 'ਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ, ਜਿਸ ਦੇ ਤਹਿਤ ਸਰਕਾਰੀ ਪ੍ਰਾਇਮਰੀ ਸਕੂਲ ਹਰਦੋਵਾਲ ਖੁਰਦ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਰਦੋਰਵਾਲ ਕਲਾਂ, ਸਰਕਾਰੀ ਪ੍ਰਾਇਮਰੀ ਸਕੂਲ ਟਰਪੱਲਾ ਵਿਖੇ ਵੱਖ-ਵੱਖ ਕਾਰਜਾਂ ਦੇ ਉਦਘਾਟਨ ਕਰਨ ਮੌਕੇ ਗੱਲਬਾਤ ਕਰਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਵੱਲੋਂ ਇਤਿਹਾਸਕ ਫੈਸਲੇ ਲਏ ਗਏ ਹਨ। ਉਹਨਾਂ ਕਿਹਾ ਕਿ ਸਿੱਖਿਆ ਕ੍ਰਾਂਤੀ ਨਾਲ ਪੰਜਾਬ ਦੇ ਬਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਇਤਿਹਾਸਕ ਇਨਕਲਾਬ ਸ਼ੁਰੂ ਹੋਇਆ ਹੈ। ਉਹਨਾਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਵਿੱਚ ਹਰ ਪੰਜਾਬੀ ਦਾ ਫਰਜ਼ ਬਣਦਾ ਹੈ ਕਿ ਉਹ ਆਪਣਾ ਯੋਗਦਾਨ ਪਾਵੇ ਤਾਂ ਜੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਵੱਖ-ਵੱਖ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਅਤੇ ਵਲੰਟੀਅਰ ਤੋਂ ਇਲਾਵਾ ਸਿੱਖਿਆ ਵਿਭਾਗ ਨਾਲ ਸੰਬੰਧਿਤ ਪ੍ਰਿੰਸੀਪਲ, ਹੈੱਡ ਟੀਚਰ ਅਤੇ ਅਧਿਆਪਕ ਮੌਜੂਦ ਸਨ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਹੋਇਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਅਗਵਾਈ 'ਚ ਜਿਹੜੀ ਨਵੀਂ ਸਿੱਖਿਆ ਕ੍ਰਾਂਤੀ ਆਈ ਹੈ, ਜਿਹਦੇ ਵਿੱਚ ਸਾਡੇ ਸਿੱਖਿਆ ਮਿਨਿਸਟਰੀ ਹਰਜੋਤ ਬੈਂਸ ਜੀ ਉਹਨੂੰ ਦੇਖ ਰਹੇ ਨੇ, ਉਹਦੇ ਸਬੰਧ 'ਚ ਸਾਰੇ ਪੰਜਾਬ 'ਚ ਜਿਹੜੀ ਸਿੱਖਿਆ ਕ੍ਰਾਂਤੀ ਆਈ ਹੈ ਪਿਛਲੇ ਤਿੰਨ ਸਾਲ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਦੇ ਸਬੰਧ 'ਚ ਮੈਂ ਅੱਜ ਹਰਦੋਰਵਾਲ ਕਲਾਂ 'ਚ ਆਇਆ। ਇੱਥੇ ਉਦਘਾਟਨ ਵੀ ਕੀਤੇ ਨੇ ਔਰ ਸਕੂਲਾਂ ਦਾ ਪ੍ਰਬੰਧ ਵੇਖ ਕੇ ਮਨ ਨੂੰ ਖੁਸ਼ੀ ਵੀ ਹੋਈ ਹੈ ਕਿ ਬਹੁਤ ਸੋਹਣਾ ਪ੍ਰਬੰਧ ਜਿਹੜਾ ਸਕੂਲ ਦਾ ਸਟਾਫ ਉਹ ਕਰ ਰਿਹਾ। ਸਭ ਤੋਂ ਪਹਿਲਾਂ ਪ੍ਰਾਇਮਰੀ ਸਕੂਲ ਹਰਦੋਰਵਾਲ ਕਲਾਂ ਦੇ ਵਿੱਚ ਉਦਘਾਟਨ ਵੀ ਕੀਤਾ, ਜਿਹਦੇ ਵਿੱਚ ਸੱਤ ਲੱਖ ਤੋਂ ਉੱਪਰ ਕੁਛ ਗ੍ਰਾਂਟ ਆਈ ਹੈ। ਕੰਮ ਕਾਫੀ ਹੱਦ ਤੱਕ ਹੋਇਆ ਵੀ ਆ, ਥੋੜ੍ਹਾ ਬਹੁਤਾ ਬਚ ਗਿਆ। ਤੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹਰਦੋਰਵਾਲ ਕਲਾਂ, ਉਹਦੇ ਵਿੱਚ ਲਗਭਗ ਇਕੱਤੀ ਲੱਖ ਸੱਤਰ ਬਹੱਤਰ ਹਜ਼ਾਰ ਜਿਹੜੀ ਗ੍ਰਾਂਟ ਪਿਛਲੇ ਤਿੰਨਾਂ ਸਾਲਾਂ ਚ ਆਈ ਆ। ਸਾਇੰਸ ਲਾਈਫ ਜਿਹੜੀ ਆ ਨਵੀਂ, ਉਹ ਵੀ ਬਣ ਰਹੀ ਆ, ਕਮਰੇ ਬਣ ਰਹੇ ਨੇ, ਕਲਾਸਰੂਮ ਬਣ ਰਹੇ ਨੇ, ਬਾਥਰੂਮ ਬਣ ਰਹੇ ਨੇ।
ਔਰ ਮੈਂ ਕੰਮ ਤੋਂ ਪੂਰਾ ਸੰਤੁਸ਼ਟ ਹਾਂ ਕਿ ਜਿਹੜਾ ਕੰਮ ਹੋ ਰਿਹਾ ਔਰ ਚੱਲ ਰਿਹਾ, ਕਿ ਕਈ ਵਾਰੀ ਗ੍ਰਾਂਟਾਂ ਆਉਂਦੀਆਂ ਪਰ ਉਹਨਾਂ ਦੀ ਦੁਰਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ। ਔਰ ਮੈਂ ਜਿੱਥੋਂ ਤੱਕ ਮੈਂ ਵੇਖ ਲਿਆ ਕਿ ਕੰਮ ਰਨਿੰਗ 'ਚ ਵੀ ਹੈ ਤਾਂ ਕੁਝ ਕੰਮ ਕੰਪਲੀਟ ਵੀ ਹੋਇਆ। ਉਹ ਮੈਂ ਪ੍ਰਾਇਮਰੀ ਸਕੂਲ 'ਚ ਆਇਆ, ਉੱਥੇ ਲਗਭਗ ਡੇਢ ਸੌ ਦੇ ਕਰੀਬ ਬੱਚਾ ਹੈ ਪ੍ਰਾਇਮਰੀ ਸਕੂਲ 'ਚ। ਚਾਰ ਟੀਚਰ ਜਿਹੜੇ ਉੱਥੇ ਮੌਕੇ ਤੇ ਸੀਗੇ ਕਿ ਜਿਹੜੇ ਰੋਜ਼ ਡਿਊਟੀ ਕਰਦੇ ਨੇ, ਉਹਨਾਂ ਕਿਹਾ ਕਿ ਸਾਨੂੰ ਇੱਕ ਦੋ ਟੀਚਰ ਹੋਰ ਚਾਹੀਦਾ ਜਿਹਦੇ ਨਾਲ ਥੋੜ੍ਹਾ ਸਾਨੂੰ, ਉਹ ਮੈਂ ਨਾਲ ਦੀ ਨਾਲ ਨੋਟ ਕਰ ਲਿਆ। ਹਰ ਜਿਵੇਂ ਜਾਵਾਂਗੇ, ਜਿਹੜੀ ਵੀ ਮੁਸ਼ਕਲ, ਜਿਹੜੀ ਵੀ ਪ੍ਰੋਬਲਮ ਆ ਬੱਚਿਆਂ ਪ੍ਰਤੀ ਹੋਊਗੀ, ਉਹ ਸਰਕਾਰ ਉਹਨੂੰ ਦੂਰ ਕਰ ਰਹੀ ਹੈ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਤਿੰਨਾਂ ਸਾਲਾਂ 'ਚ ਲਗਭਗ ਪਚਵੰਜਾ ਹਜ਼ਾਰ ਜਿਹੜੀ ਨੌਕਰੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ, ਤੇ ਮੇਰੇ ਖਿਆਲ ਪਚਵੰਜਾ ਹਜ਼ਾਰ ਤੋਂ ਦਸ ਹਜ਼ਾਰ ਤੋਂ ਉੱਤੇ ਇਕੱਲਾ ਟੀਚਰ ਹੀ ਹੈ ਜਿਹੜਾ ਪੰਜਾਬ ਦੇ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਸਰਕਾਰ ਨੇ ਰੱਖਿਆ ਆ। ਪਿਛਲੇ ਦਿਨੀ ਵੀ ਟੀਚਰਾਂ ਦੀ ਭਰਤੀ ਹੋਈ ਹੈ ਤੇਰਾਂ ਹਜ਼ਾਰ ਤੋਂ ਉੱਪਰ। ਤੇਰਾਂ ਹਜ਼ਾਰ ਤੋਂ ਉੱਪਰ, ਹੁਣ ਮੈਨੂੰ ਕਰੈਕਟ ਨਹੀਂ ਪਤਾ, ਹੁਣ ਦੱਸਿਆ ਕਿ ਤੇਰਾਂ ਹਜ਼ਾਰ ਤੋਂ ਉੱਪਰ ਐਜੂਕੇਸ਼ਨ ਨੂੰ ਲੈ ਕੇ ਟੀਚਰਾਂ ਦੀ ਭਰਤੀ ਜਿਹੜੀ ਆ ਪੰਜਾਬ 'ਚ ਹੋਈ, ਜਿਹੜੀ ਇੱਕ ਲਾ ਮਿਸਾਲ ਆ ਕਿਤੇ ਪਿਛਲੇ ਪੰਜਾਂ ਸਾਲਾਂ ਦਾ। ਉਦੋਂ ਪਿਛਲੇ ਪੰਜਾਂ ਸਾਲਾਂ ਦਾ ਜਿਹੜੀਆਂ ਸਰਕਾਰਾਂ ਚੱਲ ਕੇ ਗਈਆਂ, ਪਿਛਲੇ ਦਸਾਂ ਸਾਲਾਂ ਦਾ ਰਿਕਾਰਡ ਕੱਢ ਕੇ ਵੇਖੋ ਕਿ ਜੇ ਪਿਛਲੇ ਦਸਾਂ ਸਾਲਾਂ 'ਚ ਵੀ ਕਿਸੇ ਨੇ ਤੇਰਾਂ ਹਜ਼ਾਰ ਬੰਦਾ ਰੱਖਿਆ ਹੋਵੇ ਤਾਂ ਗੱਲ ਕਰੋ। ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਤਿੰਨਾਂ ਸਾਲਾਂ 'ਚ ਤੇਰਾਂ ਹਜ਼ਾਰ ਬੰਦਾ ਜਿਹੜਾ ਐਜੂਕੇਸ਼ਨ ਦੇ ਮਹਿਕਮੇ 'ਚ ਰੱਖਿਆ।
ਇਸ ਤੋਂ ਇਸ ਤੋਂ ਇਲਾਵਾ ਸਰ ਹੋਰ ਕਿਹੜੇ ਕਿਹੜੇ ਪਿੰਡਾਂ 'ਚ ਅੱਜ ਜਿਹੜੇ ਕੀਤਾ ਜਾ ਰਿਹਾ ਉਦਘਾਟਨ?
ਅੱਜ ਇਸ ਤੋਂ ਬਾਅਦ ਟਰਪੱਲੇ ਪਿੰਡ ਜਾਣਾ, ਹਰਦੋਰਵਾਲ ਖੁਰਦ ਜਾਣਾ, ਠੀਕ ਆ। ਇਸ ਤੋਂ ਬਾਅਦ ਰੂਟੀਨ 'ਚ ਹੀ ਕੱਲ੍ਹ ਨਹੀਂ ਪਰਸੋਂ ਫੇਰ ਤਿੰਨਾਂ ਪਿੰਡਾਂ ਦਾ, ਉਦੋਂ ਬਾਅਦ ਫੇਰ ਤਿੰਨਾਂ ਪਿੰਡਾਂ, ਤਿੰਨ ਤਿੰਨ ਚਾਰ ਚਾਰ ਪਿੰਡਾਂ ਦੇ ਲਗਭਗ ਇੱਕ ਸੌ ਬਹੱਤਰ ਸਕੂਲ ਹੈ ਡੇਰਾ ਬਾਬਾ ਵਿਧਾਨ ਸਭਾ ਹਲਕੇ 'ਚ ਪੈਂਦਾ, ਜਿੰਨਾ ਇੱਕ ਸੌ ਬਹੱਤਰ ਸਕੂਲਾਂ ਦੇ ਵਿੱਚ ਮੈਂ ਆਪ ਜਾਣਾ। ਦੇਖੋ, ਜਿੱਥੇ ਵੀ ਸਕੂਲਾਂ 'ਚ ਟੀਚਰਾਂ ਦੀ ਕਮੀ ਹੋਊਗੀ, ਸਰਕਾਰ ਬੜਿਆ ਸੁਹਿਰਦ ਹੈ, ਇਸ ਧਿਆਨ 'ਚ ਹੈ ਕਿ ਸਰਕਾਰ ਆਈ ਦੋ ਤਿੰਨ ਕੰਮ ਤੇ ਆ। ਐਜੂਕੇਸ਼ਨ ਤੇ ਹੈਲਥ ਨੂੰ ਲੈ ਕੇ ਸਰਕਾਰ ਬੜੀ ਸਿੰਸੀਅਰ ਹੈ। ਆਪਾਂ ਜਿਹੜਾ ਲੋਕਾਂ ਨਾਲ ਵਾਅਦਾ ਕਰਕੇ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਆ, ਉਹ ਹਰ ਇੱਕ ਵਾਅਦੇ ਤੇ ਜਿਹੜੇ ਸਰਕਾਰ ਨੇ ਖਰਾ ਉਤਰਨਾ ਔਰ ਆਉਣ ਵਾਲੇ ਸਮੇਂ 'ਚ ਹੋਰ ਟੀਚਰਾਂ ਦੀ ਭਰਤੀ ਵੀ ਹੋਏਗੀ।
ਅੱਜ ਵੀ ਸਰ ਪ੍ਰਾਈਵੇਟ ਸਕੂਲਾਂ 'ਚ ਵੱਡੇ ਪੱਧਰ ਤੇ ਮਤਲਬ ਕਿਤਾਬਾਂ ਦੇ ਵਿੱਚ ਲਾ ਲਓ ਜਾਂ ਫੀਸਾਂ ਦੇ ਵਿੱਚ ਵਾਧੇ ਕੀਤੇ ਜਾ ਰਹੇ, ਉਹਨੂੰ ਲੈ ਕੇ ਸਰਕਾਰ।
ਮੈਨੂੰ ਤੁਸੀਂ ਚੈਨਲਾਂ ਦੇ ਆਪਣੇ ਜ਼ਰੀਏ ਮੈਨੂੰ ਕੋਈ ਐਸਾ ਕੋਈ ਇੱਕ ਸਬੂਤ ਲਿਆ ਕੇ ਉਹਨਾਂ ਸਕੂਲਾਂ ਦਾ ਮੈਨੂੰ ਦਿਓ, ਠੀਕ ਹੈ ਜੀ। ਆਪਾਂ ਉਹਨਾਂ ਤੇ ਕਾਰਵਾਈ ਵੀ ਕਰਾਂਗੇ ਉਹਨਾਂ ਸਕੂਲਾਂ ਤੇ, ਪਰ ਬਿਨਾਂ ਕਿਸੇ ਸਬੂਤ ਪ੍ਰੂਫ ਤੋਂ ਗੱਲ ਕਰਨੀ ਮੇਰੇ ਖਿਆਲ ਏਡੀ ਵਾਜਬ ਨਹੀਂ। ਕੋਈ ਮਾਪੇ ਆਉਣ, ਕੁਛ ਕੋਈ ਪੇਰੈਂਟਸ ਆਉਣ ਉਹਨਾਂ ਦੇ ਕਿ ਆਹ ਕਿਤਾਬਾਂ ਅਸੀਂ ਲੈ ਕੇ ਆਏ ਤੇ ਇੰਨੀਆਂ 'ਚ ਸਾਨੂੰ ਮਿਲੀਆਂ, ਆਹ ਸਾਨੂੰ ਵਰਦੀਆਂ ਇੰਨੇ 'ਚ ਮਿਲੀਆਂ ਫਲਾਣੇ ਸਕੂਲ ਨੇ, ਫਿਰ ਸਾਨੂੰ ਉਹਦਾ ਤੇ ਕਾਰਵਾਈ ਕਰਾਂਗੇ।
ਅਹ ਹਰਜੋਤ ਸਿੰਘ ਬੈਂਸ ਜੀ ਦੀ ਕਮੇਟੀ ਵਿੱਚ ਸਾਨੂੰ ਚੁਣਿਆ ਗਿਆ ਆ। ਇਹ ਸਤਾਰਾਂ ਮੈਂਬਰਾਂ ਦੀ ਕਮੇਟੀ ਬਣੀ ਆ ਤੇ ਇਹਦੇ ਵਿੱਚ ਸਾਨੂੰ ਸਕੂਲ ਦੀ ਦੇਖ ਰੇਖ ਕਰਨੀ ਆ ਕਿ ਕਿੰਨਾ ਪੈਸਾ ਆ, ਕਿੰਨੀ ਗ੍ਰਾਂਟ ਵੀ ਆਈ ਹੈ, ਉਹ ਕਿੱਥੇ ਲੱਗ ਰਹੀ ਹੈ, ਇਹਦੀ ਦੁਰਵਰਤੋਂ ਤਾਂ ਨਹੀਂ ਹੋ ਰਹੀ, ਤੇ ਉਹਦਾ ਰਿਕਾਰਡ ਦੇ ਕੇ ਤੇ ਅਸੀਂ ਐਮ ਐਲ ਏ ਸਾਹਿਬ ਨੂੰ ਅ, ਸੌਂਪਣਾ ਵੀ ਇਹ ਨਗੀ ਸਹੀ ਲੱਗ ਰਹੇ ਆ ਕਿ ਵੀ।
ਇਸ ਤੋਂ ਇਲਾਵਾ ਜਿਹੜੇ ਆ ਕਈ ਵਾਰ ਸਕੂਲਾਂ ਦੇ ਵਿੱਚ ਘਾਟਾਂ ਨੇ, ਮੰਨ ਲਓ ਫੋਰ ਕਲਾਸ ਦੀ ਘਾਟ ਹੈਗੀ ਆ, ਫਿਰ ਦੂਜੇ ਟੀਚਰ ਦੀ ਘਾਟ ਹੈਗੀ, ਇਹਨੂੰ ਵੀ ਲੈ ਕੇ ਉੱਪਰ ਤੱਕ ਪਹੁੰਚਾਓਗੇ ਆਪਣੀ ਜਿਹੜੀ ਰਿਪੋਰਟ ਹੈ?
ਹਾਂਜੀ, ਇਹਨਾਂ ਨੂੰ ਵੀ ਉਹ ਦੇਖ ਰਹੇ ਆ ਵੀ ਉਹ ਜਿ- ਜਿੱਥੇ ਜਾ ਰਹੇ ਆ ਤੇ ਉਹ ਅਹ, ਟੀਚਰਾਂ ਦੀ ਮੰਗ ਕਰ ਰਹੇ ਆ। ਜੇ ਉਹਨਾਂ 'ਚ ਘਾਟ ਹੋਏਗੀ ਤੇ ਉੱਥੇ ਟੀਚਰ ਵੀ ਉਪਲਬਧ ਕਰਾਏ ਜਾਣਗੇ।
ਜੋ ਪੰਜਾਬ ਸਰਕਾਰ ਦੀ ਅਸਲ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਫਿਰ ਇਹਨੂੰ ਕਿਵੇਂ ਦੇਖ ਰਹੇ ਹੋ?
ਸਿੱਖਿਆ ਕ੍ਰਾਂਤੀ ਬਹੁਤ ਵਧੀਆ ਚੱਲ ਰਹੀ ਹੈ ਇੱਥੇ, ਕਿ ਇਹ ਦੇਖ ਰਹੇ ਆ ਵੀ ਨਹੀਂ ਕਿ ਕਿਸੇ ਦੀ ਟੀਚਰਾਂ ਦੀ ਘਾਟ, ਬੱਚਿਆਂ ਦੀ ਪੜ੍ਹਾਈ ਵਜੋਂ ਕੋਈ ਨਹੀਂ ਆ ਹੋ ਰਹੀ, ਚਾਹੇ ਕਿੱਦਾਂ ਵੀ ਆ, ਸਾਰਾ ਦੇਖ ਰੇਖ ਕਰ ਰਹੇ ਆ।
ਜਿੱਥੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਦੇ ਸਕੂਲਾਂ ਦਾ ਮਿਆਰ ਉੱਪਰ ਚੁੱਕਣ ਲਈ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਪਰ ਕਈ ਲੋਕ ਅੱਜ ਵੀ ਆਪਣੇ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾ ਰਹੇ ਨੇ, ਉਹਨਾਂ ਨੂੰ ਕਹਿਣਾ ਚਾਹੋਗੇ?
ਉਹਨਾਂ ਨੂੰ ਲੋਕਾਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਦੇ ਪੇਰੈਂਟਸਾਂ ਨੂੰ, ਕਿ ਉਹ ਹੁਣ ਜੋ ਗੌਰਮੈਂਟ ਭਗਵੰਤ ਮਾਨ ਦੀ ਜੋ ਸਰਕਾਰ ਆ, ਉਹ ਚੰਗਾ ਉਪਰਾਲਾ ਕਰ ਰਹੀ ਹੈ ਅਤੇ ਘੱਟ ਪੈਸਿਆਂ ਦੇ ਵਿੱਚ ਵਧੀਆ ਐਜੂਕੇਸ਼ਨ ਦੇ ਰਹੀ ਹੈ। ਅਤੇ ਇਹ ਕਮੇਟੀ ਜੋ ਉਹਨਾਂ ਨੇ ਬਣਾਈ ਹੈ, ਸਿੱਖਿਆ ਮੰਤਰੀ ਹਰਜੋਤ ਬੈਂਸ ਨੇ, ਉਹਦੀ ਅਗਵਾਈ ਹੇਠ ਇਹ ਸਾਰਾ ਕੁਛ ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ, ਬੱਚਿਆਂ ਦੇ ਪੇਰੈਂਟਸਾਂ ਨੂੰ ਵੀ, ਕਿ ਤੁਸੀਂ ਮਤਲਬ ਘੱਟ ਖਰਚੇ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਦਾਖਲ ਦਾਖਲ ਕਰਾਓ ਅਤੇ ਗੌਰਮੈਂਟ ਦੇ ਵੱਲੋਂ ਦਿੱਤੀ ਜਿਹੜੀ ਹੈ ਸਹੂਲਤ, ਉਹਦਾ ਪੂਰਾ ਫਾਇਦਾ ਉਠਾਓ।
ਹਾਂਜੀ, ਸਿੱਖਿਆ ਦੇ ਉਪਰਾਲੇ ਤੇ ਵਧੀਆ ਚੱਲਦੇ ਨੇ, ਸਕੂਲਾਂ ਦੇ ਕੰਮ ਵੀ ਹੋ ਰਹੇ ਨੇ ਤੇ ਬਾਕੀ ਇਹ ਵੀ ਚਲੋ ਸਾਡਾ, ਅਸੀਂ ਵੀ ਸਰਕਾਰ ਸਰਕਾਰੀ ਸਕੂਲ ਤੋਂ ਹੀ ਪੜ੍ਹੇ ਹਾਂ ਤੇ ਸਾਡੇ ਬੱਚੇ ਵੀ ਸਰਕਾਰੀ ਸਕੂਲ ਤੋਂ ਪੜ੍ਹ ਰਹੇ ਨੇ। ਤੇ ਬਾਕੀ ਇਹ ਵੀ ਚਲੋ ਬਾਕੀ ਗਾਂਹ ਵੀ ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਵੀ ਕਵਾਂਗੇ ਕਿ ਉਹ ਵੀ ਆਪਣੇ ਬੱਚਿਆਂ ਨੂੰ ਸਕੂਲ ਸਰਕਾਰੀ ਸਕੂਲ ਵਿੱਚ ਪੜ੍ਹਾਉਣ।
ਲੱਗਦਾ ਜੋ ਪੰਜਾਬ ਸਰਕਾਰ ਲੈ ਕੇ ਆਈ ਸੀ ਵੀ ਆਪਣੇ ਵਾਅਦੇ ਕੀਤੇ ਸੀ ਵੀ ਅਸੀਂ ਸਿੱਖਿਆ ਦਾ ਮਿਆਰ ਉੱਪਰ ਚੁੱਕਾਂਗੇ, ਉਹ ਲੱਗਦਾ ਪਿਆ ਦੂਜੇ ਇਸ ਵੇਲੇ ਵਾਅਦੇ ਜਿਹੜੇ ਪੂਰੇ ਹੋ ਰਹੇ ਨੇ?
ਹਾਂਜੀ, ਕੁਛ ਕੁਛ ਤੇ ਪੂਰੇ ਹੋ ਰਹੇ ਨੇ, ਕਾਫੀ ਪੂਰੇ ਹੋ ਵੀ ਰਹੇ ਨੇ ਤੇ ਚਲੋ ਬਾਕੀ ਹੋਰ ਪੂਰੇ ਕਰਨਗੇ ਵੀ ਕਰਨਗੇ।
ਹਾਂਜੀ। ਜਿਸ ਤਰ੍ਹਾਂ ਤੁਸੀਂ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਹਟਾ ਕੇ ਸਰਕਾਰੀ ਪੜ੍ਹਾ ਰਹੇ, ਦੂਜਿਆਂ ਵੀ ਜਿਹੜੇ ਪੇਰੈਂਟਸ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, ਅਸੀਂ ਤੇ ਇਹੀ ਕਵਾਂਗੇ ਕਿ ਸਰਕਾਰੀ ਸਕੂਲ ਜਿੰਨਾ ਵੀ ਲਾਭ ਲਿਆ ਜਾਂਦਾ ਵਾ ਲਓ, ਕਿ ਸਰਕਾਰ ਦੇ ਰਹੀ ਹੈ ਜਦੋਂ ਸਾਰਾ ਕੁਛ ਸਰਕਾਰ ਦੇ ਰਹੀ ਹੈ ਸਾਰਾ।
ਠੀਕ ਹੈ।